ਵਾਰ ਗਾਉਣ ਦਾ ਕੀ ਮਨੋਰਥ ਹੈ? ਉੱਤਰ। ਆਮ ਤੌਰ 'ਤੇ ਲੋਕਾਂ ਵਿੱਚ ਵਾਰ ਨੂੰ ਗਾ ਕੇ ਪੜ੍ਹਨ ਦਾ ਮਨੋਰਥ ਦੋ ਪ੍ਰਕਾਰ ਦਾ ਹੀ ਸੀ। ਇੱਕ ਲੋਕਾਂ ਦਾ ਦਿਲ ਪਰਚਾਵਾ ਕਰਨਾ ਅਤੇ ਸਰਦਾਰਾਂ ਦੀਆਂ ਵਾਰਾਂ ਬਣਾ ਕੇ ਉਹਨਾਂ ਤੋਂ ਇਨਾਮ ਪ੍ਰਾਪਤ ਕਰਨਾ ਅਤੇ ਦੂਸਰਾ ਯੋਧਿਆਂ ਦੇ ਕਾਰਨਾਮੇ ਸੁਣਾ ਕੇ ਲੋਕਾਂ ਵਿੱਚ ਬੀਰ ਰਸੀ ਆਤਮਾ ਨੂੰ ਜਗਾਉਣਾ ਤੇ ਜ਼ਬਰ ਵਿਰੁੱਧ ਡਟ ਕੇ ਜੂਝ ਮਰਨ ਦੀ ਪ੍ਰੇਰਨਾ ਦੇਣੀ। ਆਦਿ ਕਾਲ ਵਿੱਚ ਕਿੰਨੀਆਂ ਅਤੇ ਕਿਹੜੀਆਂ-ਕਿਹੜੀਆਂ ਵਾਰਾਂ ਮਿਲਦੀਆਂ ਹਨ? ਉੱਤਰ। ਆਦਿ ਕਾਲ ਵਿੱਚ ਪ੍ਰਮੁੱਖ ਰੂਪ ਵਿੱਚ ਛੇ ਵਾਰਾਂ ਦਾ ਜ਼ਿਕਰ ਆਉਂਦਾ ਹੈ। ਇਹਨਾਂ ਵਾਰਾਂ ਨੂੰ ਧੂਣੀਆਂ ਦੀਆਂ ਵਾਰਾਂ ਕਰਕੇ ਜਾਣਿਆ ਜਾਂਦਾ ਹੈ, ਗਾਇਆ ਜਾਂਦਾ ਹੈ। ਵਾਰਾਂ ਦੇ ਨਾਂ ਹੇਠ ਲਿਖੇ ਅਨੁਸਾਰ ਹਨ। ਵਾਰਾਂ ਦੇ ਨਾਮ ਹੇਠ ਲਿਖੇ ਅਨੁਸਾਰ ਹਨ। ਪਹਿਲਾ, ਰਾਏ ਕਲਾਮ ਮੌਜ ਦੀ ਵਾਰ। 2. ਟੁੰਡੇ ਅਸਰਾਜੇ ਦੀ ਵਾਰ। 3. ਸਿਕੰਦਰ ਇਬਰਾਹਿਮ ਦੀ ਵਾਰ। 4. ਲੱਲਾ ਬਹਿਲੀਮਾ ਦੀ ਵਾਰ। 5. ਹੁਸਨੇ ਮਹਿਮੇ ਦੀ ਵਾਰ। 6. ਮੂਸੇ ਦੀ ਵਾਰ। ਆਦਿ ਕਾਲ ਦੀਆਂ ਵਾਰਾਂ ਦਾ ਸਭ ਤੋਂ ਪਹਿਲਾਂ ਜ਼ਿਕਰ ਕਿਸਨੇ ਕੀਤੇ? ਉੱਤਰ। ਪੰਡਤ ਤਾਰਾ ਸਿੰਘ ਨਰੋਤਮ ਨੇ ਸਭ ਤੋਂ ਪਹਿਲਾਂ ਆਪਣੀ ਪੁਸਤਕ ਗੁਰਮਤਿ ਨਿਰਣੇ ਸਾਗਰ ਵਿੱਚ ਆਦਿ ਕਾਲ ਦੀਆਂ ਵਾਰਾਂ ਦੇ ਨਮੂਨੇ ਦਰਜ ਕੀਤੇ। ਆਦਿ ਕਾਲ ਦੀਆਂ ਵਾਰਾਂ ਦੀ ਵਿਸ਼ੇਸ਼ਤਾ ਕੀ ਸੀ? ਉੱਤਰ। ਇਸ ਕਾਲ ਦੀਆਂ ਵਾਰਾਂ ਆਕਾਰ ਵਿੱਚ ਬਹੁਤ ਲੰਮੀਆਂ ਨਹੀਂ ਤੇ ਨਾ ਹੀ ਇਹਨਾਂ ਵਿੱਚ ਯੁੱਧ ਖੇਤਰਾਂ ਦੇ ਨਜ਼ਾਰੇ, ਸੂਰਮਿਆਂ ਦੇ ਭੇੜ ਤੇ ਹਥਿਆਰਾਂ ਦੀ ਲਿਸ਼ਕ ਦਿਖਾਈ ਗਈ ਹੈ, ਜਿਹੜੀ ਚੰਡੀ ਦੀ ਵਾਰ ਵਿੱਚ ਸਾਡੀਆਂ ਅੱਖਾਂ ਸਾਹਮਣੇ ਆ ਖਲੋਂਦੀ ਹੈ।